ਸਾਡੇ ਮਾਰ ਕੇ ਟੰਗੇ ਵੇ ਕਾਂ ਵੀ ਅੱਜ ਉੱਡੇ ਫਿਰਦੇ ਆ। ਲੱਗਦਾ ਸਿਆਣੇ ਝੂਠ ਕਹਿ ਗਏ ਆ, ਕਹਿੰਦੇ ਕੀ ਆ, ਕਾਂ ਮਾਰ ਕੇ ਟੰਗ ਦਿਓ, ਕਹਿੰਦੇ ਮੁੜ ਕੇ ਕਾਂ ਨਹੀਂ ਆਉਂਦੇ, ਉੱਥੋਂ ਛੱਡ ਜਾਂਦੇ ਆ। ਇਹ ਕਹਾਵਤਾਂ ਬਾਹਰਲਿਆਂ ਤੇ ਸੱਚ ਹੁੰਦੀਆਂ ਹੋਣਗੀਆਂ, ਜਿਵੇਂ ਆ ਚਾਈਨਾ ਵਾਲਿਆਂ ਨੇ ਤਾਂਗ ਰੇਨ ਜਿਆਨ, ਜਿਹੜਾ ਉਹਨਾਂ ਦਾ ਖੇਤੀਬਾੜੀ ਮੰਤਰੀ ਸੀ, ਜਿਹੜਾ 2020 ਤੋਂ 24 ਤੱਕ ਰਿਹਾ ਸੀਗਾ, ਉਸ ਬੰਦੇ ਨੂੰ ਕੀ ਆ ਮੌਤ ਦੀ ਸਜ਼ਾ ਸੁਣਾਈ ਆ। ਇਹਨੂੰ ਕਹਿੰਦੇ ਆ ਕਾਂ ਮਾਰ ਕੇ ਟੰਗਣਾ। ਤੇ ਇੱਕ ਕਾਂ ਮਾਰ ਕੇ ਟੰਗਿਆ, ਹੇਠਲੇ ਦੇਖ ਲਓ ਜਿਹੜੇ ਬੰਦੇ ਆ। ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਹਿੰਦੇ ਸਿਆਣਿਆਂ ਦੀ ਗੱਲ ਸੁਣੀ ਸੀ, ਕਹਿੰਦੇ ਕਾਂ ਮਾਰ ਕੇ ਟੰਗ ਦਿਓ ਤਾਂ ਕਾਵਾਂ ਤੋਂ ਖਹਿੜਾ ਛੁੱਟ ਜਾਂਦਾ। ਜਿਹੜੇ ਆ ਕਾਂ ਮਾਰ ਕੇ ਟੰਗੇ ਸੀ ਮੁੱਖ ਮੰਤਰੀ ਸਾਹਿਬ, ਇਹਦਾ ਕੀ ਆ, ਮਰਨ ਤੋਂ ਬਾਅਦ ਅੱਜ ਉੱਡੇ ਫਿਰਦੇ ਆ। ਮੈਂ ਨਹੀਂ ਕਹਿੰਦਾ ਇਹ ਦੋਸ਼ੀ ਸੀ, ਤੁਸੀਂ ਕਹਿੰਦੇ ਸੀ ਦੋਸ਼ੀ ਆ। ਵਿਜੇ ਸਿੰਗਲਾ ਜੀ ਹੋ ਗਏ, ਇੱਕ ਆ ਧੁੱਤਰ ਜਿਹਾ ਜਿਹੜਾ ਮਿੱਤਰ ਰਤਨ ਹੋ ਗਿਆ ਤੇ ਰਮਨ ਅਰੋੜਾ ਹੋ ਗਿਆ। ਇਹਨਾਂ ਨੂੰ ਚਲੋ ਛੱਡ ਦਿੰਦੇ ਆ। ਮੈਂ ਕਹਿਣਾ ਕਿ ਜੇ ਤਾਹਨਲੇ ਲੈਵਲ ਤੇ ਵਗ ਜਾਈਏ ਤਾਂ ਬਾਕੀ ਦੇ ਦੇਖ ਲਓ। ਆ ਮਰਹੂਮ ਜਿਹੜੇ ਜੈ ਲਲਿਤਾ ਜੀ ਸੀਗੇ, ਜਿਨ੍ਹਾਂ ਨੂੰ ਕੀ ਆ ਜਿਉਂਦੇ ਜੀ ਪਹਿਲਾਂ 4 ਸਾਲ ਦੀ ਸਜ਼ਾ ਹੋਈ ਸੀ, ਕਹਿੰਦੇ ਆਪਦੀ ਆਮਦਨ ਤੋਂ ਵੱਧ ਸੋਰਸ ਰੱਖਣ ਦੇ ਬਦਲੇ ਦੇ ਵਿੱਚ। ਤੇ ਦੂਜਾ ਕਮੇਡੀਅਨ ਲਾਲੂ ਯਾਦਵ, ਜਿਹੜਾ ਪਸ਼ੂਆਂ ਦਾ ਚਾਰਾ ਹੀ ਖਾ ਗਿਆ ਸੀ ਤੇ ਉਹਦੇ ਬਦਲੇ 'ਚ ਇਹਨੂੰ 14 ਸਾਲ ਦੀ ਸਜ਼ਾ ਹੋਈ ਸੀ। ਤੇ ਤੀਜਾ ਸਾਡੇ ਗੁਆਂਢੀ ਸੂਬੇ ਵਾਲੇ ਓਮ ਪ੍ਰਕਾਸ਼ ਚੌਟਾਲਾ ਜੀ, ਬਾਦਲ ਕਿਆਂ ਦੇ ਮਿੱਤਰ, ਜਿਹੜੇ ਅਧਿਆਪਕਾਂ ਦੀ ਭਰਤੀ ਦੇ ਘੁਟਾਲੇ ਦੇ ਵਿੱਚ ਆ ਜਾਂਦੇ ਆ ਤੇ ਜਿਨ੍ਹਾਂ ਨੂੰ 10 ਸਾਲ ਦੀ ਸਜ਼ਾ ਹੁੰਦੀ ਆ। ਤਿੰਨੇ ਜਣੇ ਫਿਰ ਜਾ ਕੇ ਕਹਿੰਦੇ ਸੁਪਰੀਮ ਕੋਰਟ ਚੋਂ ਬਰੀ ਹੋ ਜਾਂਦੇ ਆ। ਤੇ ਕਿਉਂ ਹੋ ਜਾਂਦੇ ਆ? ਉਹ ਜਿੱਥੇ ਜੱਜ ਵੀ ਵਿਕਾਊ, ਉੱਥੇ ਫਾਹੇ ਕਿਹੜਾ ਲਾਊ? ਪਰ ਇਹਨਾਂ ਦੇ ਜੱਜ ਵਿਕਾਊ ਨਹੀਂ ਹੈਗੇ ਯਾਰ। ਇਹਨਾਂ ਨੇ ਕੱਲਾ ਤਾਂਗਰੇਨ ਜਿਆਨ ਨਹੀਂ, ਇਸ ਤੋਂ ਪਹਿਲਾਂ ਵੀ ਆਪਦੇ ਕੀ ਆ ਤਿੰਨ ਵੱਡੇ ਮੰਤਰੀ ਸੀ, ਇਹਨਾਂ ਚੋਂ ਦੋ ਤਾਂ ਖੇਤੀਬਾੜੀ ਮੰਤਰੀ ਰਹੇ ਆ। ਆ ਹੈਨ ਚੈਂਗਫੂ ਜਿਹੜਾ ਹੈਗੇ ਆ, ਇਹ 2000 ਕੀ ਆ 9 ਤੋਂ ਲੈ ਕੇ 18 ਤੱਕ ਇਹ ਖੇਤੀਬਾੜੀ ਮੰਤਰੀ ਰਹਿੰਦੇ ਆ ਤੇ ਇਹਨਾਂ ਨੂੰ ਵੀ ਕੀ ਆ 17 ਸਾਲ ਦੀ ਸਜ਼ਾ ਹੋਈ ਤੇ ਸਾਰੀ ਪ੍ਰਾਪਰਟੀ ਇਹਨਾਂ ਦੀ ਵੀ ਜ਼ਬਤ ਕਰ ਲਈ ਸੀ। ਦੂਜੇ ਕੀ ਆ ਲਿਊ ਜੀਜੂ ਆ, ਇਹ 2003 ਤੋਂ ਲੈ ਕੇ 2011 ਤੱਕ ਰੇਲਵੇ ਮੰਤਰੀ ਰਹਿੰਦੇ ਆ ਤੇ ਇਹਨਾਂ ਨੂੰ ਵੀ ਮੌਤ ਦੀ ਸਜ਼ਾ ਸੁਣਾਈ ਜਾਂਦੀ ਆ। ਇੱਕ ਆਹ ਜਿਹੜੇ ਸੁਨ ਜਿੰਕਾਈ ਆ, 2006 ਤੋਂ ਲੈ ਕੇ 2009 ਤੱਕ ਖੇਤੀਬਾੜੀ ਮੰਤਰੀ ਰਹਿੰਦੇ ਆ ਤੇ ਇਹਨਾਂ ਨੂੰ ਵੀ ਕੀ ਹੈ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਆ। ਤੇ ਮੈਂ ਤੁਹਾਨੂੰ ਕਹਿਣਾ, ਜਿਹੜੇ ਕੀ ਆ ਉਂਗਲ ਖੜੀ ਕਰਦੇ ਹੁੰਦੇ ਹੋ ਨਾ, ਹੁਣ ਉਂਗਲ ਖੜੀ ਕਰਕੇ ਨਹੀਂ ਸਰਨਾ, ਹੁਣ ਬਾਂਹ ਖੜੀ ਕਰਕੇ ਤੁਹਾਨੂੰ ਆਪ ਨੂੰ ਕੁਝ ਕਰਨਾ ਪੈਣਾ। ਤੁਹਾਨੂੰ ਆਸ ਕਿਹਨਾਂ ਤੋਂ ਸੀਗੀ? ਜਿਹੜੇ ਕੀ ਆਪਾਂ ਚੁਣੇ ਸੀ ਜਾਂ ਨਵੇਂ ਇਨਕਲਾਬੀਏ ਜਿਹੜੇ ਆਪਾਂ ਹੁਣ ਕੀ ਆ ਬਿਠਾਏ ਸੀ। ਮੈਨੂੰ ਐਂ ਦੱਸ ਦਿਓ, ਰਿਸ਼ਵਤ ਬੰਦ ਹੋ ਗਈ? ਜੇ ਨਹੀਂ ਹੋਈ ਤਾਂ ਕਮੈਂਟ ਕਰਕੇ ਦੱਸਿਓ ਜਰੂਰ ਤੁਸੀਂ ਕਿਹਨੂੰ ਰਿਸ਼ਵਤ ਦਿੱਤੀ ਆ। ਬੋਲਣਾ ਹੀ ਨਹੀਂ, ਫਿਰ ਰੌਲਾ ਵੀ ਨਾ ਪਾਇਆ ਕਰੋ। ਤੇ ਜੇ ਕੀ ਆ ਤੁਹਾਡੇ ਮਨ ਦੇ ਵਿੱਚ ਸੇਕ ਹੈਗਾ, ਫਿਰ ਬਾਂਹ ਖੜੀ ਕਰਕੇ 1 ਨਵੰਬਰ ਨੂੰ ਪੰਜਾਬ ਦੀ ਉਲਝੀ ਤਾਣੀ ਸੁਲਝਾਉਣ ਦੇ ਖਾਤਰ ਤੁਹਾਨੂੰ ਸਾਰਿਆਂ ਨੂੰ ਕੀ ਆ ਸੱਦਾ ਦਿੰਨੇ ਆ। ਤੇ ਬੜੇ ਬੁੱਧੀਜੀਵੀ ਜਿਹੜੇ ਹੋਰ ਵੀ ਜਿਹੜੇ ਬੰਦੇ ਮਨ 'ਚ ਦਰਦ ਰੱਖਦੇ ਆ, ਉਹਨਾਂ ਬੰਦਿਆਂ ਤੱਕ ਆਪ ਪਹੁੰਚ ਵੀ ਕਰਾਂਗੇ। ਜਿਨ੍ਹਾਂ ਤੱਕ ਨਹੀਂ ਵੀ ਪਹੁੰਚ ਕਰ ਸਕੇ, ਉਹਨੂੰ ਹੱਥ ਬੰਨ੍ਹ ਕੇ ਬੇਨਤੀ ਆ, 81466 96144 ਬਾਈ ਬਲਵਿੰਦਰ ਨਾਲ ਗੱਲ ਕਰ ਲਿਓ ਜਾਂ 94636 38105 ਵੀਰ ਸੁਖਮਿੰਦਰ ਨਾਲ ਗੱਲ ਕਰਕੇ ਨਾ ਆ 20 ਤਰੀਕ ਤੱਕ ਆਪਦੇ ਨਾਮ ਜ਼ਰੂਰ ਨੋਟ ਕਰਾ ਦਿਓ। ਤੁਹਾਡਾ ਰਹਿਣ ਦਾ, ਸਹਿਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਕੀ ਆ ਕਰਾਂਗੇ।
ਪਰ ਜੇ ਇਕੱਲੀ ਉਂਗਲ ਚੱਕਣ ਵਾਲੇ ਨਹੀਂ, ਬਾਂਹ ਚੱਕਣ ਵਾਲੇ ਵੀ ਹੈਗੇ ਹੋ, ਤਾਂ ਫਿਰ ਆ ਜ਼ਰੂਰ ਜਾਇਓ 1 ਨਵੰਬਰ ਨੂੰ। ਤੇ ਉਦੋਂ ਪਹਿਲਾਂ ਇਹਨਾਂ ਨੰਬਰਾਂ ਤੇ ਆਪਦਾ ਨਾਮ ਤੇ ਆਪਦਾ ਪਿੰਡ ਐਡਰੈਸ ਦੱਸ ਕੇ ਆਪਣੇ ਤੇ ਆਪਣੇ ਜਵਾਕਾਂ ਦੇ ਭਵਿੱਖ ਲਈ ਪਹੁੰਚ ਜਿਓ। ਤੇ ਇਸ ਪੋਸਟ ਦੇ ਥੱਲੇ ਕਮੈਂਟ ਵੀ ਕਰ ਸਕਦੇ ਹੋ। ਤੇ ਜਿਹੜੇ ਬੰਦਿਆਂ ਨੇ ਕਿਸੇ ਨੂੰ ਰਿਸ਼ਵਤ ਦਿੱਤੀ ਆ, ਤਾਂ ਉਹ ਬੰਦੇ ਆਪਦਾ ਕੀ ਆ ਬੰਦੇ ਦਾ ਨਾਂ ਜ਼ਰੂਰ ਦੱਸ ਦੇਣ, ਕਿਹਨੂੰ ਦਿੱਤੀ ਆ, ਕਿੰਨੀ ਦਿੱਤੀ ਆ ਤੇ ਕਦੋਂ ਦਿੱਤੀ ਆ। ਜੇ ਇੰਨਾ ਤੁਸੀਂ ਕਮੈਂਟ ਬਾਕਸ 'ਚ ਵੀ ਲਿਖ ਕੇ ਨਹੀਂ ਨਾ ਦੱਸ ਸਕਦੇ, ਰਿਸ਼ਵਤ ਤੋਂ ਖਹਿੜਾ ਨਹੀਂ ਛੁੱਟਦਾ। ਯਕੀਨ ਆਪਦੇ ਆਪ ਤੇ ਕਰਨਾ ਪੈਣਾ, ਕਿਉਂਕਿ ਲੀਡਰਾਂ ਤੇ ਯਕੀਨ ਕਰ ਕਰਕੇ ਆਪਾਂ ਸਾਰੇ ਹੰਭੇ ਪਏ ਆ। ਸਾਰੇ ਮਾਰ ਕੇ ਟੰਗੇ ਕਾਂ ਜਿਹੜੇ ਲੋਕਾਂ ਨੇ ਮਾਰ ਕੇ ਟੰਗ ਤੇ ਸੀ ਨਾ, ਉਹ ਸਾਰਿਆਂ ਨੂੰ ਹੁਣ ਕੀ ਆ ਵੱਡੇ ਮਹਿਲਾਂ ਵਾਲੇ ਆਪਦੇ ਮਹਿਲਾਂ ਦੇ ਵਿੱਚ ਕੀ ਆ ਬਿਠਾਈ ਜਾਂਦੇ ਆ। ਕੈਪਟਨ ਵਰਗੇ ਹੋ ਗਏ, ਮਨਪ੍ਰੀਤ ਬਾਦਲ ਵਰਗੇ ਹੋ ਗਏ, ਜਿਹੜੇ ਸਿਰੇ ਦੇ ਮੱਕੇ ਸੀਗੇ, ਜਿਨ੍ਹਾਂ ਨੂੰ ਮਾਰ ਕੇ ਟੰਗਤਾ ਸੀ ਲੋਕਾਂ ਨੇ, ਉਹ ਅੱਜ ਮਹਿਲਾਂ ਦਾ ਸ਼ਿੰਗਾਰ ਬਣੇ ਹੋਏ ਆ। ਬਾਕੀ ਵਾਸ਼ਿੰਗ ਮਸ਼ੀਨਾਂ ਚੱਲੀ ਜਾਂਦੀਆਂ, ਸਿਰੇ ਦੇ ਗੰਦ ਬੰਦੇ ਜਿਹੜੇ ਹੈਗੇ ਆ ਉਹਨਾਂ ਨੂੰ ਕੀ ਆ ਸਾਫ਼ ਸੁਥਰੇ ਕਰਕੇ ਹੁਣ ਕੀ ਆ ਕੱਢਿਆ ਜਾਣਾ। ਇਹਨਾਂ ਸੰਦਾਂ ਨਾਲ ਕੀ ਆ ਤੁਹਾਡਾ ਹੀ ਇਲਾਜ ਕਰਨਾ ਇਹਨਾਂ ਨੇ। ਤੇ ਜੇ ਜੁਰਤ ਹੈਗੀ ਆ ਤੇ ਪੰਜਾਬ ਦਾ ਪਾਣੀ ਪੀਤਾ, ਫਿਰ 1 ਨਵੰਬਰ ਨੂੰ ਜਿੱਦੇ ਪੰਜਾਬ ਦਿਵਸ ਆ ਨਾ, ਉਹਦੇ ਪਹੁੰਚ ਜਿਓ। ਤੇ ਜੇ ਕਿਸੇ ਘੋੜੇ ਵਾਲੇ ਦੀ ਆਸ ਹੈਗੀ ਵੀ ਘੋੜੇ ਵਾਲਾ ਰਾਜਕੁਮਾਰ ਆ ਕੇ ਖਹਿੜਾ ਛਡਾਊ, ਤਾਂ ਫਿਰ ਰੱਬ ਰਾਖਾ।